ਤੇ ਇੱਕ ਕਰਿਸ਼ਮਾ, ਇੱਕ ਚਮਤਕਾਰ ਉਹ ਆ ਵੀ ਇੱਥੇ ਦਾ ਜਿਹੜਾ ਮੰਦਿਰ ਆ ਮਾਤਾ ਰਾਣੀ ਦਾ, ਉਹਦੇ ਉੱਤੇ ਕਦੀ ਵੀ ਛੱਤ ਟਿਕਦੀ ਨਹੀਂ।
पंजी मेरा ये करना है।
ਅਰੇ ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ। ਤੇ ਅਰਦਾਸ ਕਰਨੀ ਆ ਜੀ ਵੀ ਆਪਣਾ ਚੈਨਲ ਜਿਹੜਾ ਨਾ ਤਰੱਕੀਆਂ ਬਖਸ਼ੇ ਮਾਤਾ ਰਾਣੀ।
बहुत बढ़िया चले।
ਹਾਂਜੀ।
हाँ।
Great Telecast. ਇਹ ਜਿਹੜੀ ਸੀਰੀਜ਼ ਹੈ ਨਾ ਜੀ, ਤਕਰੀਬਨ ਜਿੰਨੇ ਰਹੱਸਮਈ ਸਥਾਨ ਹੈਗੇ ਆ ਹਿਮਾਚਲ ਦੇ ਵਿੱਚ, ਦਰਬਾਰ ਆ, ਮੰਦਿਰ ਆ, ਸਾਰੇ ਉਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਸ਼ਿਕਾਰੀ ਦੇਵੀ ਮੰਦਿਰ, ਜਿਹੜਾ ਸ਼ਿਕਾਰੀ ਦੇਵੀ ਮੰਦਿਰ ਆ, ਇਹਦੀ ਜਿਹੜੀ ਛੱਤ ਆ ਨਾ, ਦਰਬਾਰ ਦੇ ਉੱਤੇ ਛੱਤ ਨਹੀਂ ਪੈਂਦੀ। ਬਿਲਕੁਲ ਸਹੀ ਸੁਣ ਰਹੇ ਆ ਤੁਸੀਂ। ਬਹੁਤ ਕਹਿੰਦੇ ਪਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਛੱਤ ਮੰਦਿਰ ਦੇ ਉੱਤੇ ਨਹੀਂ ਪੈਂਦੀ। ਔਰ ਜਿਹੜੇ ਮਾਤਾ ਦੀਆਂ ਪਿੰਡੀਆਂ ਆ, ਮਾਤਾ ਦੀਆਂ ਮੂਰਤੀਆਂ ਆ, ਉਹ ਬਿਨਾਂ ਛੱਤ ਤੋਂ ਆ। ਇੰਨੀ ਸਨੋ ਪੈਂਦੀ ਆ, ਇੰਨਾ ਮੀਂਹ ਹਨੇਰੀ ਆਉਂਦਾ, ਇੰਨਾ ਬਰਫ਼ਬਾਰੀ ਹੁੰਦੀ ਆ, ਪਰ ਕਦੀ ਵੀ ਪਿੰਡੀਆਂ ਦੇ ਉੱਤੇ ਬਰਫ਼ ਕਦੀ ਨਹੀਂ ਟਿਕੀ ਉਸ ਸਥਾਨ ਦੇ ਉੱਤੇ। ਤੇ ਕੀ ਆ ਇੱਥੇ ਇਹਦੇ ਪਿੱਛੇ ਹਨਾ, ਕਿਆ ਚਮਤਕਾਰ, ਜਾ ਕੇ ਦੇਖਦੇ ਆ। ਤੇ ਆਜੋ ਚਲੀਏ। ਤੇ ਫਿਰ ਉਹੀ ਗੱਲ ਵੀ ਵੀਡੀਓ ਇਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਇਦਾਂ ਲੱਗੂਗਾ ਵੀ ਤੁਸੀਂ ਸਾਡੇ ਨਾਲ ਨਾਲ ਚੱਲ ਰਹੇ ਹੋ। ਠੀਕ ਆ ਜੀ। ਤੇ ਗੱਡੀਆਂ ਪਾਰ ਕਰ ਦਿੱਤੀਆਂ ਔਰ ਨਾਲ ਹੀ ਇੱਥੋਂ ਪੌੜੀਆਂ ਸ਼ੁਰੂ ਹੋ ਜਾਂਦੀਆਂ ਹੈ ਨਾ। ਤੇ ਹਿਮਾਚਲ ਦੇ ਵਿੱਚ ਅੱਜ ਸਾਡਾ ਹੈਗਾ ਹੈ ਚੌਥਾ ਦਿਨ, ਬਿਲਕੁਲ ਚੌਥਾ ਦਿਨ ਆ। ਥੱਕ ਵੀ ਬਹੁਤ ਹੋ ਗਿਆ ਆ, ਆਵਾਜ਼ ਵੀ ਥੋੜੀ ਥੋੜੀ ਚੇਂਜ ਹੋ ਗਈ ਹੋਆ, ਕਿਉਂਕਿ ਅਟਲ ਟਨਲ ਤੋਂ ਦੂਸਰੀ ਤਰਫ ਠੰਡ ਬਹੁਤ ਸੀ, ਠੰਡ ਲੱਗ ਗਈ ਸੀਗੀ। ਤੇ ਇਸ ਭਰਾ ਤੋਂ ਆਪਾਂ ਚਾਹ ਪੀਤੀ ਆ, ਚਾਹ ਬਹੁਤ ਸਵਾਦ ਸੀਗੀ। ਤੇ ਇੱਥੋਂ ਪ੍ਰਸ਼ਾਦ ਵੀ ਲੈਂਦੇ ਆ। ਤੇ ਕਿੰਨੇ ਪੋਡੇ ਆ ਵੀਰੇ ਜਾਣ ਨੂੰ? 1000 ਪੋਡੇ ਆ ਨਾ, 1000 ਪੋਡੇ ਚੜ੍ਹ ਕੇ ਤੇ ਮਾਤਾ ਰਾਣੀ ਦੇ ਮੰਦਿਰ ਦੇ ਕਰਦੇ ਆ ਦਰਸ਼ਨ। ਤੇ ਆਓ ਚਲੀਏ। ਲਓ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਚਲੀਏ ਤੇ ਪੋਡਾ ਪੋਡਾ ਚੜ੍ਹਦੇ ਚਲੀਏ। ਤੇ ਪ੍ਰਸ਼ਾਦ ਲੈ ਲਿਆ ਇੱਥੋਂ ਆਪਾਂ ਨਾਰੀਅਲ ਦਾ ਭਰਾ ਤੋਂ। ਨਾਮ ਕੀ ਹੈ ਤੁਹਾਡਾ? ਜਤਿੰਦਰ। ਜਦੋਂ ਪੋਡੇ ਚੜ੍ਹਨੇ ਸ਼ੁਰੂ ਕਰਨੇ, ਨਾਲ ਹੀ ਇਹਦੀ ਪ੍ਰਸ਼ਾਦ ਦੀ ਦੁਕਾਨ ਆ, ਤੁਸੀਂ ਪ੍ਰਸ਼ਾਦ ਵੀ ਇੱਥੋਂ ਲੈ ਕੇ ਆ ਸਕਦੇ ਆ। ਤੇ ਵਧੀਆ ਬੰਦਾ ਆ, ਚਾਹ ਪਿਲਾਈ ਆ, ਬਹੁਤ ਸਵਾਦ ਸੀ। ਤੇ ਆਓ ਜੀ ਚਲੀਏ। ਤੇ ਮੰਦਿਰ ਦੇ ਬਿਲਕੁਲ ਲਾਗੇ ਆ ਕੇ ਇਹ ਪ੍ਰਸ਼ਾਦ ਦੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਇੱਕ ਅਨੋਖੇ ਤੇ ਰਹੱਸਮਈ ਮੰਦਿਰ ਦੇ, Shikari devi mandir। ਬਿਲਕੁਲ ਸਹੀ ਸੁਣਿਆ ਏ, ਡਿਸਟ੍ਰਿਕਟ ਮੰਡੀ ਦੇ ਵਿੱਚ ਪੈਂਦਾ ਹੈ ਜੀ ਸ਼ਿਕਾਰੀ ਦੇਵੀ ਮੰਦਿਰ। ਔਰ 11,000 ਫੁੱਟ ਦੀ ਉਚਾਈ ਤੇ, ਸਮੁੰਦਰ ਤਲ ਤੋਂ 11,000 ਫੁੱਟ ਦੀ ਉਚਾਈ ਤੇ ਉੱਤੇ ਸਥਿਤ ਹੈ। ਤੇ ਬਹੁਤ ਜ਼ਿਆਦਾ ਬਰਫ਼ਬਾਰੀ ਵੀ ਇੱਥੇ ਪੈਂਦੀ ਆ ਤੇ ਮੌਸਮ ਇੱਥੇ ਦਾ ਬਹੁਤ ਠੰਡਾ ਰਹਿੰਦਾ ਹਰ ਵੇਲੇ। ਔਰ ਜਿਹੜੀ ਇੱਥੇ ਦੀ ਖਾਸੀਅਤ ਆ ਨਾ, ਜਾਂ ਕਹਿ ਲਓ ਇੱਥੇ ਦਾ ਇੱਕ ਰਹੱਸਮਈ ਰਹੱਸ ਆ ਤੇ ਇੱਕ ਕਰਿਸ਼ਮਾ, ਇੱਕ ਚਮਤਕਾਰ ਉਹ ਆ ਵੀ ਇੱਥੇ ਦਾ ਜਿਹੜਾ ਮੰਦਿਰ ਆ ਮਾਤਾ ਰਾਣੀ ਦਾ, ਉਹਦੇ ਉੱਤੇ ਕਦੀ ਵੀ ਛੱਤ ਟਿਕਦੀ ਨਹੀਂ। ਬਹੁਤ ਪਹਿਲਾਂ ਕਹਿੰਦੇ ਪਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਨਹੀਂ, ਮਾਤਾ ਨੂੰ ਇਹ ਮਨਜ਼ੂਰ ਹੀ ਨਹੀਂ ਹੈਗਾ, ਛੱਤ ਪੈਂਦੀ ਨਹੀਂ ਹੈਗੀ। ਇੰਨੀ ਬਰਫ਼ਬਾਰੀ ਪੈਂਦੀ ਆ, ਇੰਨੀ ਜ਼ਿਆਦਾ ਸਨੋ ਪੈਂਦੀ ਆ, ਕਿਹਾ ਜਾਂਦਾ ਹੈ ਵੀ ਇੱਥੇ ਸਾਰੇ 5-5 6-6 ਫੁੱਟ ਬਰਫ਼ ਹੁੰਦੀ ਆ, ਈਵਨ ਉਹ ਉੱਤੇ ਛੱਤ ਮੰਦਿਰ ਦੇ ਆਲੇ ਦੁਆਲੇ ਵੀ, ਪਰ ਜਿੱਥੇ ਮਾਤਾ ਦੀਆਂ ਪਿੰਡੀਆਂ ਆ ਉੱਥੇ ਬਿਲਕੁਲ ਬਰਫ਼ ਨਹੀਂ ਟਿਕਦੀ। ਇਹ ਵੀ ਇੱਕ ਕਰਿਸ਼ਮਾ ਆ।
ਸ਼ਿਕਾਰੀ ਮਾਤਾ ਦਾ ਜਿਹੜਾ ਇਤਿਹਾਸ ਆ, ਬਹੁਤ ਪ੍ਰਾਚੀਨ ਆ ਤੇ ਇਹ ਪਾਂਡਵਾਂ ਦੇ ਨਾਲ ਰਿਲੇਟਡ ਆ। ਤੇ ਆਜੋ ਕਰਦੇ ਆ ਗੱਲ, ਪੁਜਾਰੀ ਜੀ ਨਾਲ ਗੱਲ ਹੋਈ, ਜਿਹੜੇ ਇੱਥੇ ਸੇਵਾਦਾਰ ਆ, ਉਹ ਸਾਨੂੰ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਊਗੇ। ਤੇ ਪਹਿਲਾਂ ਦਰਬਾਰ ਦੇ ਕਰਾਉਂਦੇ ਆ ਦਰਸ਼ਨ। ਤੇ ਬਹੁਤ ਚਮਤਕਾਰੀ ਇੱਕ ਰਹੱਸਮਈ ਦਰਬਾਰ ਆ ਸ਼ਿਕਾਰੀ ਮਾਤਾ, ਸ਼ਿਕਾਰੀ ਦੇਵੀ ਮਾਤਾ। ਹਾਂਜੀ, ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ਼ਿਕਾਰੀ ਮਾਤਾ ਜੀ ਦੇ। ਔਰ ਇਹ ਇੱਕ ਮੰਦਿਰ ਜਿਹੜਾ ਆ, ਇਹ ਬਹੁਤ ਰਹੱਸਮਈ ਮੰਦਿਰ ਆ, ਬਹੁਤ ਚਮਤਕਾਰੀ ਮੰਦਿਰ ਆ। ਇਹ ਮੰਦਿਰ ਦੇ ਉੱਤੇ ਕਦੀ ਵੀ ਛੱਤ ਨਹੀਂ ਟਿਕਦੀ। ਔਰ ਜਿਹੜਾ ਇਹਦਾ ਸੰਬੰਧ ਆ, ਉਹ ਹੈਗਾ ਹੈ ਪਾਂਡਵਾਂ ਦੇ ਨਾਲ। ਪਾਂਡਵਾਂ ਦੇ ਸਮੇਂ ਇਹ ਬਣਿਆ ਸੀਗਾ। ਤੇ ਕੀ ਆ ਪੂਰਾ ਇਤਿਹਾਸ, ਤੇ ਕਰਾਉਂਦੇ ਆ ਤੁਹਾਡੇ ਦਰਸ਼ਨ। ਤੇ ਨਾਲ ਪੰਡਤ ਜੀ ਨਾਲ, ਪੁਜਾਰੀ ਜੀ ਨਾਲ ਗੱਲ ਹੋਈ ਹੈ, ਕਹਿੰਦੇ ਆਓ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤਾਂ ਪਹਿਲਾਂ ਕਰੋ ਜੀ ਦਰਸ਼ਨ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਤਾਂ ਇਹ ਮਾਤਾ ਰਾਣੀ ਦੇ ਰੂਪ ਆ। ਜੈ ਮਾਤਾ ਦੀ ਪੰਡਤ ਜੀ, ਕੀ ਹਾਲ ਆ ਜੀ?
बहुत बढ़िया जी।
बढ़िया जी। तो मैंने बहुत सुन रਖਿਆ ਸੀ इस जगह के बारे में, ਤੇ ਅੱਜ आने का सबब बना। पहले मैं पिछले साल आया था, कमरू नाग जी किया था ट्रैक, तो उस टाइम मेरे को यहाँ आ नहीं हुआ। तो आज भगवान की मर्जी, वो खींच के ले आए आज ना।
माँ के चरणों में पहुंच गए।
अरे क्या बात है, क्या बात है, जय माता दी। तो जैसे सुन रखा है अभी यहाँ पे जो माता रानी का जो दरबार है ना जी, यहाँ पे छत नहीं टिकती।
हाँ जी।
तो इसके क्या मतलब पुराना इतिहास से जुड़ा, क्या बात थी कि छत नहीं टिकती यहाँ पे?
हाँ जी, हाँ जी। वो ऐसे है, जब पहले भी माँ का ये फिर भी थोड़ी कहानी ऐसी आएगी।
हाँ, हाँ, बोलिए।
जब भी गण था माँ का तो खुला ही था।
खुला ही था।
हाँ, खुला ही था।
खुला ही था।
अब जब बाद में कार्यकारिणी कमेटी ने इसका उठाने का काम किया, माँ ने इनकार किया।
हाँ, कि तो मैं कहते हैं जैसी माता को मंजूरी नहीं है यहाँ पे छत पहननी।
उसकी मंजूरी नहीं है माता से कि मैं जैसी पहले थी, तो ऐसे ही मैं आगे रहूंगी।
जी, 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 जी। ਜੀ, ਜੀ।
हाँ।
ਤੇ ਇਹ ਪਰਕਰਮਾ ਦੇ ਵਿੱਚ ਜੱਗ ਲਈ ਬਣਿਆ ਹੈ।
हाँ जी, हाँ जी।
यज्ञ होता है यहाँ पे।
हाँ।
तो ਜਿਹੜੇ ਇਹ ਬੈਕ ਸਾਈਡ ਤੇ ਆ ਪੰਡਿਤ ਜੀ ਇਹ?
हाँ जी, हाँ जी। ये भी इसी माँ का गण है।
ये भी माँ के गण है।
माँ का गण है पूरा, जितना मंदिर में है, माँ का ही गण है।
जी, जी।
हाँ।
ਅੱਛਾ, ਇੱਥੇ ਬਰਫ਼ ਵੀ ਬਹੁਤ ਪੈਂਦੀ ਹੈ ਕਹਿੰਦੇ, कितने कितने फीट बर्फ पड़ जाती है?
यहाँ 10 से 12 फुट तक बर्फ गिर जाती है।
यहाँ तक आ जाती है, यहाँ तक।
हाँ जी, हाँ जी, यहाँ
और बोलते हैं जो माता के दरबार में जो माता की प्रतिमा है, वहां पे बर्फ नहीं टिकती।
गिर तो जाएगी इसमें, पिघल जाएगी।
टिकेगी नहीं। तभी पिघल जाएगी।
टिकेगी नहीं है।
टिकेगी नहीं।
ये गण जो बाकी पूरा मंदिर ढक जाएगा, चार दीवारी इसकी ढक जाएगी, जो माँ का गण है जो खाली रहेगा।
जी। वो खाली रहेगा।
हाँ, बाकी जो सृष्टि है जो माँ खुले में रहती है, आसमान से ही दृष्टि है माँ की।
जी, जी, जी।
हाँ, जो है वो तो माँ की दृष्टि होगी तो आसमान नीचे होगी।
जी, जी। आसमान के नीचे
कोई भी माँ को ये लगे तो ऊपर से पानी बरसना शुरू हो जाएगा।
अच्छा, तभी पानी बरसना शुरू हो जाएगा।
हाँ, हाँ।
जो बर्फ पड़ेगी वो पिघल जाएगी, वो रहेगी, टिकेगी नहीं।
हाँ जी, टिकेगी।
टिकेगी नहीं, हाँ।
टिकेगी नहीं।
ये भी एक चमत्कार है।
बहुत
और मेरे को लगता है इस दुनिया में ये पहला दरबार होगा, ऐसा मंदिर होगा जो बिना छत के है।
हाँ जी, हाँ जी, हाँ जी, हाँ जी, हाँ जी।
ना?
ये जो डिस्ट्रिक्ट मंडी में, जो मंडी जिले में जो डिस्ट्रिक्ट मंडी में शिकारी माता का मंदिर जो पड़ता है, तो ऐसा खुला मंदिर किसी भी ये में
जी, जी, जी। किसी एरिया में नहीं है। बिल्कुल, बिल्कुल, बिल्कुल।
हाँ जी, हाँ जी।
पंडित जी, मैंने ना एक बात और सुनी है भई जो कमरू नाग जी है ना, मैं कमरू नाग जी जब वहाँ दर्शन किए थे, ये है कमरू नाग जी, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ। ਤੇ ਇਹ ਕਮਰੂ ਨਾਗ ਜੀ ਦਾ ਸਥਾਨ ਆ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਸ਼ੇਅਰ ਕਰੂੰਗਾ ਜੀ। ਤੇ ਪਿਛਲੇ ਸਾਲ ਮੈਂ ਆਇਆ ਸੀ, ਦਰਸ਼ਨ ਮੇਲੇ ਕੀਤੇ ਸੀ, ਉਦੋਂ ਸ਼ਿਕਾਰੀ ਮਾਤਾ ਜੀ ਦੇ ਆਉਣਾ ਸੀ, ਉਦੋਂ ਕੁਝ ਇਹ ਕਾਰਨਾਂ ਕਰਕੇ ਆ ਨਹੀਂ ਹੋਇਆ ਸੀਗਾ। ਤੇ ਚਲੋ, ਜਦੋਂ ਦਰਸ਼ਨ ਕਰਨੇ ਉਦੋਂ ਹੀ ਹੋਣੇ ਆ। ਤੇ अच्छा, मैंने ना सुना है ਤੇ पढ़ा भी है कहीं भी कमरू नाग जी यहाँ आते हैं, इसका क्या मायने है, कैसे होता है ये?
मायने सर ऐसा है, जो सारे देवते माता के पास आते हैं।
यही शिकारी
इधर आएंगे, वाली इधर ग्रहण करेंगे, फिर आएंगे लोग, फिर इसको ले जाएंगे साथ।
अच्छा जी, वो फिर कैसे लेके जाते हैं?
फिर वो पूरा आएंगे, जो उसके देव उस है ना, उसके रथ वगैरह सारे।
जो कंधे पे लेके जी, जी।
हाँ जी, हाँ जी, हाँ जी, वो आएंगे सारे फिर।
तो उनको पता कैसे चलता है भी, उनको पता कैसे चलता है भी कमरू नाग जी यहाँ आए हुए हैं?
सर, ऐसा होता
बताऊं इस बात को कि कैसे इसको बताया जाता है।
हाँ जी, हाँ जी, प्लीज।
जब जो देव कमरू नाग महाराज पृथ्वी का मालिक है।
हाँ जी, हाँ जी, हाँ जी।
अब वहाँ जनता जाएगी तो बारिश ना होगी तो देव के पास जनता खड़ी हो जाएगी।
हाँ, वो
कि हाँ, जनता जब खड़ी देव के पास हो गई कि जब वो जो उसके कामी होते ना, जो हम बोलते हैं गुर पुजारी जो बोलते हैं यहाँ जो उसके हाथ जो धूप दिया जाएगा, हाँ।
जी, जी। हाँ जी, हाँ जी, हाँ जी, हाँ जी, हाँ जी।
कि अगर वह जो गुर बोलेगा कि अगर कमरू नाग जी आप जो शिकारी माता गए, हाँ, तो हमें बारिश होनी चाहिए।
ओके, हाँ। ऐसा होता है?
हाँ, बोल। और तो बारिश शुरू हो जाएगी।
अच्छा, कमरू नाग जी जहाँ आए हुए हैं, तो कमरू नाग जी वहाँ बारिश शुरू हो जाएगी।
बारिश शुरू होनी चाहिए।
तभी।
हाँ, जनता की पुकार होगी।
ਅੱਛਾ, ਇਹ ਇੱਕ ਮੈਨੂੰ ਬਿਲਕੁਲ ਪਹਿਲੀ ਨਵੀਂ ਜਾਣਕਾਰੀ ਮਿਲੀ ਆ ਵੀ ਜਦੋਂ ਕਮਰੂ ਨਾਗ ਜੀ ਇੱਥੇ ਆਏ ਹੁੰਦੇ ਆ, ਉਹਨਾਂ ਨੂੰ ਕਿੱਦਾਂ ਪਤਾ ਲੱਗਦਾ ਵੀ ਕਮਰੂ ਨਾਗ ਜੀ ਇੱਥੇ ਆ? ਜਿਹੜੀ ਉੱਥੇ ਦੀ ਸੰਗਤ ਆ, ਉਹ ਪ੍ਰਾਰਥਨਾ ਕਰਦੀ ਆ ਤੇ ਵੀ ਕਮਰੂ ਨਾਗ ਜੀ, ਜੇ ਤੁਸੀਂ ਇੱਥੇ ਆਏ ਹੋਏ ਹੋ ਸ਼ਿਕਾਰੀ ਦੇਵੀ ਜੀ ਦੇ ਕੋਲ, ਤਾਂ ਫਿਰ ਵਰਖਾ ਸ਼ੁਰੂ ਹੋ ਜਾਂਦੀ ਹੈ ਨਾ। और बोलते हजारों दफा वो यहाँ आ चुके हैं।
कई बार आते हैं।
ये तो एक शक्तिपीठ है।
तो मेरे को लगता है ये सब जो जानकारी आज हमें मिली है ना, शायद यूट्यूब पे मेरे को लगता पहले नहीं थी, नहीं थी ना। तो चलो, हमारा सौभाग्य है भाई, हमें ये दर्शन करने का मौका मिलता है। बाबा जी के दरबार, माता जी के दरबार, गुरुद्वारा साहिब, हर जगह जाते हैं। जो आम संगत नहीं पहुंच पाती, कोशिश करते हैं पहुंचने की, बाकी उसकी मर्जी होती है, तभी जा पाते हैं जी। ਤੇ ਇਹ ਹੈ ਜੀ ਇੱਥੇ ਸਥਾਨ, ਤੇ ਇਹ ਹੈ ਜੀ ਬੈਕ ਤੇ ਜਿਹੜਾ ਵਿਊ ਆ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਬਹੁਤ ਹੀ ਜ਼ਬਰਦਸਤ ਵਿਊ ਆ। ਔਰ ਇੱਕ ਵਾਰੀ ਦਰਸ਼ਨ ਕਰਨੇ ਬਣਦੇ ਆ ਜੀ, ਇੱਕ ਵਾਰੀ ਕਰਕੇ ਜਾਓ ਦਰਸ਼ਨ। ਇੱਕ ਸ਼ਾਂਤੀ, ਬਹੁਤ ਸ਼ਾਂਤੀ ਮਿਲਦੀ ਆ। ਇਹ ਜਿਹੜੇ ਮੈਡੀਟੇਸ਼ਨ ਦੇ ਦੀਵਾਨੇ ਆ, ਉਹਨਾਂ ਲਈ ਤਾਂ ਇਹ ਸਵਰਗ ਨਾਲੋਂ ਘੱਟ ਨਹੀਂ ਹੈਗੀ ਜਗ੍ਹਾ। ਤੇ ਮਾਤਾ ਰਾਣੀ ਦਾ ਬਹੁਤ ਇੱਥੇ ਆਸ਼ੀਰਵਾਦ ਆ ਤੇ ਬਹੁਤ ਚਮਤਕਾਰ ਆ ਜੀ। ਔਰ ਜਿਹੜੀ ਹਵਾ ਹੈ ਨਾ ਇਸ ਵੇਲੇ, ਦੇਖੋ ਅਪ੍ਰੈਲ ਦਾ ਮਹੀਨਾ ਚੱਲਦਾ ਪਿਆ ਆ ਤੇ ਜਿਹੜੀ ਹਵਾ ਆ ਚੀਰਦੀ ਪਈ ਆ ਇੱਥੇ। 11,500 ਫੁੱਟ ਦੀ ਉਚਾਈ ਆ ਸਮੁੰਦਰ ਤਲ ਤੋਂ ਜਿੱਥੇ ਆਪਾਂ ਖੜੇ ਆ ਜੀ। ਤੇ ਜਿਹੜਾ ਇਹਦਾ ਇਤਿਹਾਸ ਪਾਂਡਵਾਂ ਦੇ ਨਾਲ ਜੁੜਿਆ ਆ, ਉਹ ਵੀ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਆ ਵੀ ਜਦੋਂ ਕੌਰਵ ਤੇ ਪਾਂਡਵ ਜੂਆ ਖੇਡਦੇ ਸੀਗੇ ਤੇ ਕਿਹਾ ਜਾਂਦਾ ਹੈ ਵੀ ਉਸ ਵੇਲੇ ਕਹਿੰਦੇ ਇੱਕ ਬਜ਼ੁਰਗ ਔਰਤ ਨੇ ਨਾ ਪਾਂਡਵਾਂ ਨੂੰ ਕਿਹਾ ਸੀ ਵੀ ਤੁਸੀਂ ਇਹ ਜੂਆ ਨਾ ਖੇਲੋ, ਵੀ ਤੁਹਾਡੀ ਇਹਦੇ 'ਚ ਬਰਬਾਦੀ ਹੋ ਜਾਣੀ ਹੈ ਨਾ, ਤੁਹਾਡੇ ਹੱਥ ਕੁਝ ਨਹੀਂ ਲੱਗਣਾ। ਤੇ ਕਿਹਾ ਜਾਂਦਾ ਉਸ ਵੇਲੇ ਪਾਂਡਵਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਉਹ ਸਾਰਾ ਕੁਝ ਜੂਏ 'ਚ ਹਾਰ ਗਏ ਤੇ ਉਹਨਾਂ ਨੂੰ ਬਨਵਾਸ ਕੱਟਣਾ ਪਿਆ। ਔਰ ਜਦੋਂ ਬਨਵਾਸ ਮਿਲਿਆ ਨਾ, ਬਨਵਾਸ ਦੇ ਦੌਰਾਨ ਉਹ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਅੱਜ ਖੜੇ ਆ, ਸ਼ਿਕਾਰੀ ਦੇਵੀ ਮੰਦਿਰ ਸਥਾਪਿਤ ਆ, ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਕਾਫੀ ਟਾਈਮ ਇੱਥੇ ਉਹਨਾਂ ਨੇ ਰਹੇ ਆ ਉਹ ਇਸ ਜਗ੍ਹਾ ਦੇ ਉੱਤੇ। ਤੇ ਇੱਕ ਦਿਨ ਉਹਨਾਂ ਨੇ ਜਿੱਦਾਂ ਕਹਿੰਦੇ ਵੀ ਹਿਰਨ ਦਾ ਸ਼ਿਕਾਰ ਕਰ ਰਹੇ ਸੀਗੇ, ਤੇ ਜਦੋਂ ਹਿਰਨ ਦਾ ਸ਼ਿਕਾਰ ਕਰ ਰਹੇ ਸੀ ਤਾਂ ਹਿਰਨ ਉਹਨਾਂ ਦੇ ਅੱਖਾਂ ਤੋਂ ਓਝਲ ਹੋ ਗਿਆ। ਓਝਲ ਮਤਲਬ ਉਹਨਾਂ ਨੂੰ ਬਹੁਤ ਜ਼ਿਆਦਾ ਉਹ ਸ਼ਕਤੀਸ਼ਾਲੀ ਸੀਗੇ ਪਾਂਡਵ, ਜਿਹੜਾ ਉਹਨਾਂ ਦਾ ਸ਼ਿਕਾਰ ਆ ਖਾਲੀ ਨਹੀਂ ਜਾਂਦਾ ਸੀ, ਬਾਣ ਉਹਨਾਂ ਦਾ ਖਾਲੀ ਨਹੀਂ ਜਾਂਦਾ ਸੀ, ਪਰ ਹਿਰਨ ਦਾ ਸ਼ਿਕਾਰ ਉਹਨਾਂ ਤੋਂ ਹੋਇਆ ਨਹੀਂ। ਤੇ ਉਹ ਬੜੇ ਉਦਾਸ ਹੋਏ, ਰਾਤ ਹੋ ਗਈ ਤਾਂ ਇੱਕ ਉਹਨਾਂ ਨੂੰ ਆਵਾਜ਼ ਉਹਨਾਂ ਦੇ ਕੰਨਾਂ 'ਚ ਪਈ, ਇੱਕ ਔਰਤ ਦੀ ਆਵਾਜ਼ ਉਹਨਾਂ ਦੇ ਕੰਨਾਂ 'ਚ ਵਿੱਚ ਪਈ। ਤੇ ਉਹ ਆਵਾਜ਼ ਇਹ ਸੀਗੀ ਵੀ ਮੈਂ ਦੁਰਗਾ ਦਾ ਰੂਪ ਬੋਲ ਰਹੀ ਹਾਂ, ਦੁਰਗਾ ਦੀ ਸ਼ਕਤੀ ਆ, ਬਈ ਮੈਂ ਤੁਹਾਨੂੰ ਉਸ ਵੇਲੇ ਵੀ ਟੋਕਿਆ ਸੀਗਾ, ਰੋਕਿਆ ਸੀ ਜਦੋਂ ਤੁਸੀਂ ਜੂਆ ਖੇਡਦੇ ਸੀ, ਤੁਸੀਂ ਉਸ ਵੇਲੇ ਮੇਰੀ ਗੱਲ ਨਹੀਂ ਮੰਨੀ। ਤੇ ਕਹਿੰਦੇ ਇਹ ਗੱਲ ਸੁਣ ਕੇ ਨਾ ਤਾਂ ਪਾਂਡਵਾਂ ਨੇ ਮਾਫੀ ਮੰਗੀ, ਨਤਮਸਤਕ ਹੋਏ, ਉਹਨਾਂ ਨੇ ਮਾਫੀ ਮੰਗੀ ਤੇ ਇਸ ਗੱਲ ਤੋਂ ਸ਼ਿਕਾਰੀ ਮਾਤਾ ਜੀ ਖੁਸ਼ ਹੋਏ ਕਹਿੰਦੇ ਉਹਨਾਂ ਤੋਂ। ਤੇ ਅਕਸਰ ਨਾ ਤੁਹਾਨੂੰ ਅਕਸਰ ਇਹ ਗੱਲ ਹੁੰਦੀ ਸੀ ਵੀ ਤੁਸੀਂ ਨਾ ਲੋਕੇਸ਼ਨ ਨਹੀਂ ਦੱਸਦੇ, ਮੈਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਦੱਸਣ ਦੀ ਕੋਸ਼ਿਸ਼ ਕੀਤੀ। अच्छा पंडित जी, अगर कोई रात को आता है, फैमिली के साथ आता है, उनको रहने के लिए सुविधा है? ਉਹਨਾਂ ਨੇ ਰਹਿਣ ਦੀ ਸੁਵਿਧਾ ਵੀ ਹੈਗੀ ਆ, ਖਾਣ ਪੀਣ ਦੀ ਸੁਵਿਧਾ ਵੀ ਹੈਗੀ ਆ। ਗੱਡੀ ਥੱਲੇ ਲੱਗਦੀ ਆ, ਉੱਤੋਂ 1100 ਪੌੜੀ ਚੜ੍ਹ ਕੇ ਇੱਥੇ ਆਉਣਾ ਆ, ਸ਼ਾਂਤੀ ਮਿਲਦੀ ਆ। ਗਰਮ ਕੱਪੜੇ ਲੈ ਕੇ ਜ਼ਰੂਰ ਆਉਣਾ, ਠੰਡ ਆ ਇੱਥੇ। ਹਾਂਜੀ, ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ। ਬਹੁਤ ਮਿਹਨਤ ਆਉਂਦੀ ਆ ਇੱਥੇ, ਹੁਣ ਚੌਥਾ ਦਿਨ ਆ ਅੱਜ ਸਾਡਾ, ਤੇ ਸ਼ਾਇਦ ਵੀ ਜਾਵਾਂ ਹੋਰ ਹੈਗਾ ਮਨ ਦੇ ਵਿੱਚ ਨਾ, ਤੇ ਬਾਕੀ ਉਹਦਾ ਆਸ਼ੀਰਵਾਦ ਆ ਜੀ, ਉਹਦੇ ਨਾਲ ਤੁਰੇ ਫਿਰਦੇ ਆ, ਹਨਾ। ਹੋਰ ਸੁਣਾਓ?
पंडित जी, मेरा ये करना है।
ਅਰੇ ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ। ਲਓ ਜੀ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅਰਦਾਸ ਕਰਨੀ ਆ ਜੀ ਵੀ ਆਪਣਾ ਚੈਨਲ ਜਿਹੜਾ ਨਾ ਤਰੱਕੀਆਂ ਬਖਸ਼ੇ ਮਾਤਾ ਰਾਣੀ।
बहुत बढ़िया चले।
ਹਾਂਜੀ।
हाँ।
Great Telecast,
बहुत बढ़िया चलना हाँ जी, हाँ जी।
Great Telecast. ਠੀਕ ਆ ਜੀ। ਹਾਂਜੀ, ਤੇ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਆ ਸਾਰੀ ਟੀਮ ਦਾ, ਸਾਰੀ ਕਮੇਟੀ ਮੈਂਬਰਾਂ ਦਾ, ਮੇਰਾ ਬੜਾ ਸਨਮਾਨ ਦਿੱਤਾ ਇਹਨਾਂ ਨੇ। ਸ਼ਿਕਾਰੀ ਮਾਤਾ ਦੇ ਦਰਸ਼ਨਾਂ ਨੂੰ ਆਏ ਆ। ਮਾਤਾ ਰਾਣੀ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ, ਜਿਹੜੇ ਵੀ ਦਰਸ਼ਨ ਮੇਲੇ ਕਰਨ ਇੱਥੇ ਵੀ ਆਉਂਦੇ ਆ ਨਾ। ਤੇ ਮੈਨੂੰ ਆਪਣੇ ਭਜਨ ਦੀਆਂ ਦੋ ਲਾਈਨਾਂ ਯਾਦ ਆ ਗਈਆਂ ਵੀ ਚੌਥਾ ਦਿਨ ਹੈ ਜੀ ਅੱਜ ਹਿਮਾਚਲ ਦੇ ਵਿੱਚ। ਤੇ ਲਓ ਸੁਣੋ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸ਼ਿਕਾਰੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹੋ ਬੱਲੇ ਬੱਲੇ Great Telecast ਦੇ ਉੱਤੇ, ਸੋਹਣੇ ਮੰਦਰਾਂ ਦੇ ਦਰਸ਼ਨ ਕਰੀਏ, ਘਰ ਵਿੱਚ ਬੈਠ ਹਾਜ਼ਰੀ ਭਰੀਏ। Great Telecast ਦੇ ਉੱਤੇ, ਬੱਲੇ ਬੱਲੇ Great Telecast ਦੇ ਉੱਤੇ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਜੈਕਾਰਾ ਸ਼ਿਕਾਰੀ ਮਾਤਾ ਜੀ ਦਾ। ਬਹੁਤ ਮਾਤਾ ਰਾਣੀ ਕਿਰਪਾ ਕਰਿਓ। ਜੈ ਜੈ ਹੋ।